ਅੱਜ ਤੇ ਕੱਲ 2 ਦਿਨ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੰਮ੍ਰਿਤਸਰ ਵਿੱਚ ਆ ਰਹੇ। ਅੱਜ ਮਜੀਠਾ 'ਚ ਆਉਣਗੇ, ਉੱਥੇ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾ ਰਹੀ ਰੈਲੀ ਨੂੰ ਸੰਬੋਧਨ ਕਰਨਗੇ ਔਰ ਕੱਲ ਅਜਨਾਲਾ ਦੇ ਵਿੱਚ ਬਾਰਡਰ ਏਰੀਏ ਦੇ ਲੋਕਾਂ ਨੂੰ ਇੱਕ ਕਾਲਜ ਜਿਹੜਾ ਉਹਨਾਂ ਨੇ ਮਨਜ਼ੂਰ ਕੀਤਾ, ਉਹਦਾ ਨੀਂਹ ਪੱਥਰ ਰੱਖਣ ਆ ਰਹੇ। ਆਉਣ ਤੋਂ ਪਹਿਲਾਂ ਬੀਤੀ ਕੱਲ ਦਿੱਲੀ ਦੇ ਵਿੱਚ ਜਿਹੜਾ ਕੰਮ ਉਹਨਾਂ ਨੇ ਸਾਡਾ ਇੱਕ ਹੋਰ ਬਹੁਤ ਵੱਡਾ ਕੀਤਾ, ਕਾਲਜ ਤੇ ਸਾਨੂੰ ਦਿੱਤਾ ਬਾਰਡਰ ਦੇ ਲੋਕਾਂ ਨੂੰ, ਪਰ ਕੱਲ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨਾਲ ਉਹਨਾਂ ਦੀ ਮੀਟਿੰਗ ਸੀਗੀ। ਉਸ ਮੀਟਿੰਗ ਦੇ ਵਿੱਚ ਸਾਡਾ ਬਾਰਡਰ ਦੇ ਕਿਸਾਨਾਂ ਦਾ ਇੱਕ ਬਹੁਤ ਵੱਡਾ ਮੁੱਦਾ ਪਿਛਲੇ ਲੰਬੇ ਸਮੇਂ ਤੋਂ ਲਟਕਦਾ ਆ ਰਿਹਾ ਸੀਗਾ, ਬੜਾ ਗੰਭੀਰ ਮੁੱਦਾ ਸੀਗਾ ਕਿ ਜਿਹੜੀ ਕੰਡਿਆਂ ਵਾਲੇ ਤਾਰ ਲੱਗੀ ਹੈ ਬਾਰਡਰ ਦੇ ਉੱਤੇ, ਉਹਦੇ ਅਗਲੇ ਪਾਸੇ ਜਿਹੜੀ ਜ਼ਮੀਨ ਹੈ, ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਇੱਕ ਵਾਰ ਹੋਮ ਮਿਨਿਸਟਰ ਨੂੰ ਇਹ ਗੱਲ ਕਹੀ ਸੀ, ਇਹ ਅਸੀਂ ਉਦੋਂ ਦੇ ਕਹਿੰਦੇ ਆ ਰਹੇ ਸੀਗੇ ਕਿ ਜਾਂ ਤਾਂ ਇਹ ਜਿਹੜੀ ਜ਼ਮੀਨ ਹੈ ਕੰਡਿਆਂ ਵਾਲੀ ਤਾਰ ਤੋਂ ਅਗਲੇ ਪਾਸੇ, ਜਾਂ ਤੇ ਕੇਂਦਰ ਸਰਕਾਰ ਇਹ ਜ਼ਮੀਨ ਨੂੰ ਆਪਣੇ ਅੰਡਰ ਲੈਵੇ ਔਰ ਅੱਜ ਜੋ ਮਾਰਕੀਟ ਦਾ ਰੇਟ ਹੈ ਕਿਸਾਨਾਂ ਨੂੰ ਉਸ ਰੇਟ ਦੇ ਹਿਸਾਬ ਨਾਲ ਪੈਸੇ ਦੇਵੇ, ਜਾਂ ਕਿਸਾਨਾਂ ਨੂੰ ਜਿੱਥੇ ਪੰਜਾਬ ਸਰਕਾਰ ਕੋਲ ਜਾਂ ਕੇਂਦਰ ਸਰਕਾਰ ਕੋਲ ਜ਼ਮੀਨ ਹੈ ਇਹ ਜ਼ਮੀਨ ਦੇ ਬਦਲੇ ਜ਼ਮੀਨ ਦੇਵੇ, ਕਿਉਂਕਿ ਕੰਡਿਆਂ ਵਾਲੀ ਤਾਰ ਦੇ ਰੋਜ਼ ਲੰਘ ਕੇ ਜਾ ਕੇ ਖੇਤੀ ਕਰਨਾ ਉਹ ਬਹੁਤ ਹੀ ਔਖਾ ਕੰਮ ਹੈ। ਤੁਹਾਡੇ ਚੋਂ ਕਈ ਮੀਡੀਆ ਕਰਮੀ ਬਾਰਡਰ ਦੀ ਰਿਪੋਰਟ ਕੀਤੀ ਹੋਊ, ਤੁਸੀਂ ਕਈ ਵਾਰ ਗਏ ਹੋਗੇ। ਪਹਿਲਾਂ ਤਾਂ ਉਹਦਾ ਟਾਈਮਿੰਗ ਜਿਹੜੀ ਹੈ 9 ਤੋਂ 4 ਹੈ। ਦੂਜਾ, ਤੁਸੀਂ ਕੋਈ ਫਸਲ 3 ਫੁੱਟ ਤੋਂ ਉੱਚੀ ਵਾਲੀ ਨਹੀਂ ਬੀਜ ਸਕਦੇ ਔਰ ਤੁਸੀਂ ਜਦੋਂ ਸਵੇਰੇ 9 ਵਜੇ ਜਾਣਾ, ਜੇ ਤੁਹਾਡੇ ਕੋਲ ਖੇਤੀ ਸੰਦ ਨੇ, ਟਰੈਕਟਰ ਜਾਂ ਟਰਾਲੀ ਜਾਂ ਕੁਝ ਵੀ ਹੈ, ਉਹਦੀ ਬਕਾਇਦਾ ਬਹੁਤ ਗੇਟ ਦੇ ਉੱਤੇ ਚੈਕਿੰਗ ਹੁੰਦੀ ਹੈ, ਬੰਦੇ ਦੀ ਚੈਕਿੰਗ ਹੁੰਦੀ ਹੈ। ਔਰ ਸਭ ਤੋਂ ਜ਼ਿਆਦਾ ਜਿਹੜਾ ਔਖਾ ਕੰਮ ਸੀਗਾ ਕਿ ਜਦੋਂ ਸਾਡੀਆਂ ਔਰਤਾਂ, ਸਾਡੀਆਂ ਮਾਵਾਂ, ਭੈਣਾਂ ਖੇਤੀ ਦੀ ਲੇਬਰ ਕਰਨ ਅੰਦਰ ਜਾਂਦੀਆਂ ਸੀਗੀਆਂ ਤੇ ਉਹਨਾਂ ਦੀ ਵੀ ਉੱਥੇ ਚੈਕਿੰਗ ਕੀਤੀ ਜਾਂਦੀ ਸੀਗੀ। ਤੇ ਜਦੋਂ ਸ਼ਾਮੀ 4 ਵਜੇ ਵਾਪਸ ਆਉਂਦੇ ਸੀਗੇ ਤੇ BSF ਜਿਹੜੀ ਫਿਰ ਉਹਨਾਂ ਨੂੰ ਚੈੱਕ ਕਰਕੇ ਜਿਹੜਾ ਵਾਪਸ ਆਉਣ ਦਿੰਦੀ ਸੀਗੀ। ਔਰ ਦੂਜਾ ਇਹਦੋਂ ਵੱਡੀ ਇੱਕ ਹੋਰ ਰਿਸਕ ਵਾਲੀ ਗੱਲ ਕਿ ਉਹ ਬਿਲਕੁਲ ਪਾਕਿਸਤਾਨ ਬਾਰਡਰ ਦੇ ਨਾਲ ਲੱਗ ਕੇ ਜਿਹੜਾ ਖੇਤੀ ਕਰਦੇ ਸੀਗੇ। ਇੰਨਾ ਜਲੀਲ ਹੋਣ ਤੋਂ ਬਾਅਦ ਤਲਾਸ਼ੀਆਂ ਦਿਓ, ਸੰਦ ਚੈੱਕ ਕਰਾਓ, 9 ਤੋਂ 4 ਵਾਪਸ ਆਓ, ਔਰ ਉੱਥੇ ਕੋਈ ਅਗਲੇ ਪਾਸੇ ਟਿਊਬਵੈੱਲ ਕਨੈਕਸ਼ਨ ਨਹੀਂ ਗੇ ਮਿਲਦੇ। ਬੜੀ ਬੜੀ ਵੱਡੀ ਸਮੱਸਿਆ ਸੀਗੀ। ਸੋ ਉਹ ਸਮੱਸਿਆ ਉਹਨਾਂ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੀਤੇ ਕੱਲ ਜਿਹੜੀ ਅਮਿਤ ਸ਼ਾਹ ਜੀ ਦੇ ਨਾਲ ਮੀਟਿੰਗ ਕਰਕੇ ਉਹ 200 ਮੀਟਰ ਦਾ ਉਹਦਾ ਘੇਰਾ ਕਰਤਾ ਕਿ ਹੁਣ ਕੰਡਿਆਂ ਵਾਲੀ ਤਾਰ ਜਿਹੜੀ ਹੈ, ਜਿਹੜੀ ਅੰਤਰਰਾਸ਼ਟਰੀ ਬਾਰਡਰ ਲਾਈਨ ਆ ਜਿਹੜੀ ਸਾਡੀ, ਉਹ ਤੋਂ 200 ਮੀਟਰ ਰਹਿ ਗਿਆ। 200 ਮੀਟਰ ਤੱਕ ਉਹ ਕਰ ਦੇਣਗੇ ਤੇ ਬਾਕੀ ਸਾਰੀ ਜ਼ਮੀਨ ਜਿਹੜੀ ਹੈ ਵਾਪਸ ਬਾਹਰ ਆ ਜੂਗੀ ਤੇ ਕੰਡਿਆਂ ਵਾਲੀ ਤਾਰ ਜਿਹੜੀ 200 ਮੀਟਰ ਤੇ ਚੱਲ ਜੂਗੀ, ਜਿਹਦੇ ਨਾਲ ਸਾਡੇ 532 ਕਿਲੋਮੀਟਰ ਲੰਮੀ ਪੰਜਾਬ ਦੀ ਜਿਹੜੀ ਸਰਹੱਦ ਹੈ, ਇਹਦੇ ਤੇ ਲੱਗਦੀ ਸਾਡੀ ਹਜ਼ਾਰਾਂ ਏਕੜ ਜ਼ਮੀਨ ਜਿਹੜੀ ਹੈ ਕਿਸਾਨਾਂ ਦੀ, ਉਹ ਜ਼ਮੀਨ ਵਾਹੀਯੋਗ ਹੋ ਜੂਗੀ ਔਰ ਕੰਡਿਆਂ ਵਾਲੀ ਤਾਰ ਜਿਹੜੀ ਅਗਲੇ ਪਾਸੇ ਚੱਲ ਜੂਗੀ। ਮੈਂ